ਪੁਰਾਣੇ ਸਮੇਂ ਦੀ ਡਿਜ਼ਾਈਨਿੰਗ ਵੀ ਦੇਖ ਸਕਦੇ ਹੋ। ਨੂਰਮਹਿਲ ਦੀ ਮੋਰੀ ਦਾ ਇਤਿਹਾਸ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਪੜ੍ਹ ਸਕਦੇ ਹੋ, ਵੀਡੀਓ ਰੋਕ ਕੇ ਪੜ੍ਹ ਸਕਦੇ ਹੋ ਤੁਸੀਂ। ਇੱਥੇ ਇੰਗਲਿਸ਼ 'ਚ, ਹਿੰਦੀ 'ਚ ਦਿੱਤਾ ਹੋਇਆ ਆ ਤੇ ਨਾਲ ਹੀ ਬੋਰਡ ਪੰਜਾਬੀ 'ਚ ਦਿੱਤਾ ਹੋਇਆ ਆ। ਸਾਰਾ ਹੀ ਤੁਸੀਂ ਪੜ੍ਹ ਸਕਦੇ ਹੋ ਵੀਡੀਓ ਰੋਕ ਕੇ। ਸੰਨ 1618 ਈਸਵੀ ਨੂੰ ਸ਼ੁਰੂ ਕੀਤਾ ਗਿਆ ਸੀ ਅਤੇ 1620-21 ਵਿੱਚ ਪੂਰਾ ਹੋਇਆ। ਇਹ 1620-21 ਵਿੱਚ ਪੂਰਾ ਹੋਇਆ ਸੀਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦੇ ਵਿੱਚ ਫਿਲੌਰ ਆਏ ਹੋਏ ਸੀਗੇ ਤੇ ਉੱਦਾਂ ਵੀ ਕਿੰਨਾ ਚਿਰ ਹੋ ਗਿਆ, ਮੈਂ ਸੋਚਿਆ ਕਿ ਆਪਾਂ ਬਲੌਗ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਨੂਰਮਹਿਲ ਦੀ ਮੋਰੀ ਦਾ ਦਿਖਾਵਾਂਗੇ ਵੀ ਕਿਹੜੇ ਆਪਾਂ ਇਤਿਹਾਸ ਆ, ਕੀ ਕਿਹਦੇ ਨਾਂ ਤੇ ਜਾਣਿਆ ਜਾਂਦਾ ਆ, ਕਿਹਦੇ ਨਾਂ ਤੇ ਮਤਲਬ ਯਾਦਗਿਰੀ, ਕਿਹੜੀ ਯਾਦਗਿਰੀ ਲਈ ਬਣਾਇਆ ਗਿਆ ਸੀਗਾ। ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੇ ਆਪਣਾ ਇੱਥੋਂ ਫਿਲੌਰ ਤੋਂ ਹੈਗਾ ਆ ਨੂਰਮਹਿਲ, ਟੋਟਲ ਮੇਰੇ ਹਿਸਾਬ ਨਾਲ 10-15 ਕਿਲੋਮੀਟਰ ਹੋਣਾ ਆ। ਤੇ ਬਣੇ ਰਹੋ ਬਲੌਗ ਦੇ ਨਾਲ, ਚੱਲਦੇ ਆ ਆਪਾਂ ਨੂਰਮਹਿਲ ਦੀ ਸਰਾਂ ਜਾਂ ਮੋਰੀ ਦੇਖਣ। ਲੋ ਵੀ ਨਿਕਲ ਚੁੱਕੇ ਆ ਆਪਾਂ ਫਿਲੌਰੋਂ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਬਾਕੀ ਜਿਹੜੀ ਨੂਰਮਹਿਲ ਦੀ ਮੋਰੀ ਬਣੀ ਹੋਈ ਹੈ ਨਾ, ਤੇ ਉੱਥੇ ਮੈਂ ਐਤਕੀ ਚੱਲਾ ਤਾਂ ਪਹਿਲੀ ਵਾਰੀ ਆ। ਹਰੇਕ ਵਾਰੀ ਕਹਿੰਦਾ ਕਿ ਜਾਊਂਗਾ, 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 ਪਰ ਨਹੀਂ, ਟਾਈਮ ਹੀ ਨਹੀਂ ਲੱਗਦਾ, ਪੜ੍ਹਾਈ ਦੇ ਵਿੱਚ ਬੀਜੀ। ਤੇ ਇਸ ਕਰਕੇ ਬਾਕੀ ਫਿਲੌਰ ਆਏ ਸੀਗੇ ਤੇ ਸੋਚਿਆ ਕਿ ਟਾਈਮ ਤਾਂ ਸੀਗਾ, ਘੰਟਾ 2 ਘੰਟੇ ਹੈਗੇ ਆ ਹਲੇ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਦੇਖਦੇ ਆ ਕੀ ਮਾਹੌਲ ਚਾਲ ਉੱਥੇ ਕਿੱਦਾਂ ਦਾ ਬਣਿਆ ਹੋਇਆ, ਆਪਾਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਵਾਂਗੇ। ਟਾਈਮ ਵੀ 4:28 ਹੋ ਗਏ ਆ ਤੇ ਬਣੇ ਰਹੋ ਬਲੌਗ ਦੇ ਨਾਲ, ਜਾਣੇ ਪਏ ਆ। ਤੇ ਆਪਣਾ ਹੋਰ 4-5 ਕਿਲੋਮੀਟਰ ਰਹਿ ਗਿਆ ਆ। ਤੇ ਫਿਲੌਰ ਆਏ ਸੀ ਤੇ ਤਾਂ ਕਰਕੇ ਚੱਲੇ। ਤੇ ਮੌਸਮ ਦੀ ਗੱਲ ਕਰੀਏ ਤੇ ਟੈਂਪਰੇਚਰ ਮੇਰੇ ਹਿਸਾਬ ਨਾਲ 30 ਕੁ ਦਾ ਹੋਣਾ ਆ ਬਾਹਰ। ਗਰਮੀ ਵੀ ਬਹੁਤ ਜ਼ਿਆਦਾ, ਗੱਡੀ ਤੇ ਏਸੀ ਲੱਗਾ ਤਾਂ ਕਰਕੇ ਗੱਡੀ 'ਚ ਸਹੀ ਹੈ। ਬਾਕੀ ਬਣੇ ਰਹੋ ਬਲੌਗ ਦੇ ਨਾਲ। ਲੋ ਵੀ ਨੂਰਮਹਿਲ ਦੀ ਮੋਰੀ ਦੇ ਬਿਲਕੁਲ ਮੂਹਰੇ ਪਹੁੰਚ ਚੁੱਕੇ ਹਾਂ ਤੇ ਗੱਡੀ ਪਾਰਕਿੰਗ ਚ ਲਾ ਕੇ ਤੇ ਮਿਲਦੇ ਆ ਤੁਹਾਨੂੰ ਬਲੌਗ ਦੇ ਵਿੱਚ। ਤੋ ਬਾਕੀ ਆਪਣੀ ਗੱਡੀ ਵੀ ਲੱਗ ਚੁੱਕੀ ਆ ਪਾਰਕਿੰਗ 'ਚ। ਤੇ ਨੂਰਮਹਿਲ ਦੀ ਮੋਰੀ ਦਾ ਬਾਹਰ ਤੁਸੀਂ ਗੇਟ ਵੀ ਦੇਖ ਸਕਦੇ ਹੋ, ਕਿੰਨਾ ਸ਼ਾਨਦਾਰ ਮਤਲਬ ਬਣਾਇਆ ਹੋਇਆ ਆ।
ਵਧੀਆ ਮਤਲਬ। ਬਾਕੀ ਟਾਈਲਿੰਗ ਦੇਖੋ, ਟਾਇਲ ਨਹੀਂ ਲੱਗਦੀ ਮੈਨੂੰ, ਪੱਥਰ ਜਿਹਾ ਲੱਗਦਾ, ਮਤਲਬ ਪੁਰਾਣੇ ਟਾਈਮ ਦਾ ਹੀ ਆ ਇਹ ਕੁਛ। ਬਾਕੀ ਆਪਾਂ ਅੰਦਰ ਜਾ ਕੇ, ਬਾਕੀ ਫਾਈਨਲੀ ਅੰਦਰ ਜਾਂਦੇ ਪਏ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਪਹਿਲਾਂ ਗੇਟ ਹੁੰਦਾ ਸੀਗਾ ਪੁਰਾਣਾ, ਤੇ ਤਾਂ ਕਰਕੇ ਦੇਖ ਲਓ ਸੁਰਾਖ ਉੱਦੀ ਮੋਰੀ ਬਣੀ ਹੋਈ ਆ, ਜਿੱਦਾਂ ਪੁਰਾਣੇ ਟਾਈਮ 'ਚ ਸੀਗਾ ਹੀ। ਤੇ ਇੱਧਰ ਵੀ ਸੁਰਾਖ ਇੱਦਾਂ ਹੀ ਆ, ਤੇ ਇੱਧਰ ਵੀ ਸੇਮ ਹੀ ਬਣਿਆ ਹੋਇਆ ਆ ਜਿੱਦਾਂ ਇੱਧਰ ਹੈਗਾ ਹੀ ਆ। ਇੱਧਰ ਵੀ ਗੇਟ ਦਾ ਸੁਰਾਖ ਮੇਰਾ ਪੁਰਾਣਾ ਹੀ ਬਣਿਆ ਹੋਇਆ ਆ। ਬਾਕੀ ਇੱਧਰ ਪਹਿਲਾਂ ਜਦੋਂ ਹਨਾ ਪੁਰਾਣੇ ਟਾਈਮ 'ਚ ਹੁੰਦਾ ਸੀ, ਕੱਚਾ ਹੁੰਦਾ ਸੀਗਾ, ਤੇ ਹੁਣ ਦੇਖ ਸਕਦੇ ਹੋ ਥੱਲੇ ਪੱਕਾ ਐਨ ਕੀਤਾ ਹੋਇਆ ਉਹਨਾਂ ਨੇ। ਉਹ ਵੀ ਬਾਕੀ ਦੇਖ ਸਕਦੇ ਹੋ, ਸਰਾਂ ਕਹਿੰਦੇ ਇਹਨੂੰ ਨੂਰਮਹਿਲ ਦੀ। ਅੰਦਰ ਕਮਰੇ ਵੀ ਦੇਖ ਸਕਦੇ ਹੋ ਪੁਰਾਣੇ ਹਾਲ, ਤੁਸੀਂ ਸਾਰਾ ਦੇਖ ਸਕਦੇ ਹੋ। ਇੱਧਰ ਕਿੱਦਾਂ ਪੁਰਾਣਾ ਲੀਕਾਂ ਲੂਕਾਂ ਸਭ ਤੁਸੀਂ ਦੇਖ ਸਕਦੇ ਹੋ। ਪੂਰਾ ਬਾਲੇ ਆ ਇਹਨੂੰ ਪੁਰਾਣਾ, ਮਤਲਬ ਪੁਰਾਣੇ ਟਾਈਮ ਦਾ ਹੀ ਬਣਿਆ ਹੋਇਆ ਹੈ ਇੱਦਾਂ। ਤੇ ਬਾਕੀ ਜਿੱਦਾਂ ਇੱਧਰ ਸੇਮ ਆ, ਉੱਦਾਂ ਸੇਮ ਇੱਧਰ ਵੀ ਬਣਿਆ ਹੋਇਆ ਹੈ ਸਰਾਂ, ਜਿੱਦਾਂ ਮੈਂ ਤੁਹਾਨੂੰ ਦਿਖਾਇਆ ਹੀ ਹੈ ਇੱਧਰ। ਲੋ ਵੀ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ ਹੋਇਆ ਆ। ਬਾਕੀ ਯਾਰ ਮੈਨੂੰ ਆਹ ਚੀਜ਼ ਬੜੀ ਵਧੀਆ ਲੱਗੀ ਹੈ, ਜਿੱਦਾਂ ਪੁਰਾਣੇ ਟਾਈਮ 'ਚ ਨਾ ਮੈਂ ਵੀਡੀਓ ਦੇਖਦਾ ਹੁੰਦਾ YouTube ਤੇ ਵੀ ਜਿੱਦਾਂ ਕੱਚਾ ਹੁੰਦਾ ਸੀਗਾ ਪਹਿਲਾਂ ਇੱਥੇ, ਤੇ ਹੁਣ ਦੇਖ ਲਓ ਅੱਟਾਂ ਨਾਲ ਟੈਲਿੰਗ ਟੋਲਿੰਗ ਲਾਈ ਹੋਈ ਆ ਵਧੀਆ ਮਤਲਬ। ਤੇ ਇਸ ਮੌਸਮ ਘੁੰਮਣ ਵਾਲਾ ਇੱਥੇ, ਮਤਲਬ ਜਿੱਦਾਂ 12-1 ਵਜੇ ਤਾਂ ਬਹੁਤ ਜ਼ਿਆਦਾ ਧੁੱਪ ਹੋਈ ਹੁੰਦੀ ਹੈ, ਇੱਥੇ ਦੇਖ ਸਕਦੇ ਹੋ ਛਾਂ ਆ। ਨੂਰਮਹਿਲ ਦੀ ਮੋਰੀ ਦਾ ਇਤਿਹਾਸ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਪੜ੍ਹ ਸਕਦੇ ਹੋ, ਵੀਡੀਓ ਰੋਕ ਕੇ ਪੜ੍ਹ ਸਕਦੇ ਹੋ ਤੁਸੀਂ। ਇੱਥੇ ਇੰਗਲਿਸ਼ 'ਚ ਹਿੰਦੀ 'ਚ ਦਿੱਤਾ ਹੋਇਆ ਆ, ਤੇ ਨਾਲ ਹੀ ਬੋਰਡ ਪੰਜਾਬੀ 'ਚ ਦਿੱਤਾ ਹੋਇਆ ਆ, ਸਾਰਾ ਹੀ ਤੁਸੀਂ ਪੜ੍ਹ ਸਕਦੇ ਹੋ ਵੀਡੀਓ ਰੋਕ ਕੇ। ਸੰਨ 1618 ਈਸਵੀ ਨੂੰ ਸ਼ੁਰੂ ਕੀਤਾ ਗਿਆ ਸੀ ਅਤੇ 1620-21 ਵਿੱਚ ਪੂਰਾ ਹੋਇਆ। ਇਹ 1620-21 ਵਿੱਚ ਪੂਰਾ ਹੋਇਆ ਸੀਗਾ। ਚਲੋ ਟਾਇਲਟ ਲੱਗੀ ਹੋਈ ਆ, ਸਾਰਾ ਵਧੀਆ ਬਣਿਆ ਹੋਇਆ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਸਾਰਾ ਆਪਾਂ ਦੇਖਦੇ ਹਾਂ ਨੂਰਮਹਿਲ ਦੀ ਮੋਰੀ। ਬਾਕੀ ਆ ਇੱਕ ਆਹ ਕਮਰਾ ਇੱਧਰ ਵੀ ਇਹਨਾਂ ਨੇ ਦੇਖ ਸਕਦੇ ਹੋ, ਕਮਰਾ ਹੀ ਅੰਦਰ, ਮਤਲਬ ਪੁਰਾਣੇ ਕਮਰੇ ਹੀ ਆ। ਉਹ ਮੁੰਡਾ ਦਾ ਡੱਬਾ ਰੱਖਿਆ ਕਿਸੇ ਨੇ ਪਹਿਲਾਂ, ਚਲੋ ਹੋਣਾ ਆ ਕਿਸੇ ਦਾ। ਦੇਖ ਸਕਦੇ ਹੋ ਪੁਰਾਣੇ ਕਮਰੇ ਆ, ਮਤਲਬ ਇਹ ਯਾਦਗਿਰੀ ਜਿਹੀ ਹੋ ਜਾਂਦੀ ਜਦੋਂ ਯਾਦਗਿਰੀ ਦਾ ਬਲੌਗ ਹੋ ਜਾਂਦਾ ਵੀ ਆਪਾਂ ਗਏ ਸੀਗੇ। ਤੇ ਇੱਧਰੋਂ ਧੌਰ ਲੈ ਕੇ ਸਾਰਾ ਮਤਲਬ ਕਮਰੇ ਹੀ ਆ, ਦੇਖ ਸਕਦੇ ਹੋ ਕਮਰੇ ਹੀ ਆ ਧੌਰ ਤੀ। ਇਹ ਸਰਾਂ ਜ਼ਕਰੀਆ ਖਾਨ ਨੇ ਬਣਾਈ ਸੀ ਨੂਰ ਜਹਾਨ ਦੇ ਕਹਿਣ ਤੇ, ਤੇ 1618 ਤੋਂ 1621 ਤੱਕ ਬਣੀ ਆ। ਇੱਥੇ ਨੂਰ ਜਹਾਨ ਦਾ ਜਨਮ ਹੋਇਆ ਸੀਗਾ ਤੇ ਉਹਦੇ ਯਾਦਗਾਰੀ ਲਈ ਇਹ ਬਣਾਈ ਗਈ ਸਰਾਂ। ਬਾਕੀ ਦੇਖ ਸਕਦੇ ਹੋ ਸਾਰੇ ਤੌਰ ਤੇ ਕਮਰੇ ਹੀ ਆ, ਕਮਰੇ ਆ। ਬਾਕੀ ਆਪਾਂ ਦੇਖਦੇ ਪਏ ਆ, ਤੁਸੀਂ ਵੀ ਇੱਧਰ ਸਾਰਾ ਦੇਖ ਸਕਦੇ ਹੋ। ਮੌਸਮ ਵੀ ਠੀਕ ਹੀ ਆ, ਮਤਲਬ ਐਸ ਕੁ ਟਾਈਮ ਆਉਣਾ ਚਾਹੀਦਾ ਆ। ਤੇ ਟਾਈਮ ਵੀ ਹੋ ਗਿਆ ਆ 4:30, ਤੇ ਦੇਖਦੇ ਪਏ ਆ, ਬਣੇ ਰਹੋ ਬਲੌਗ ਦੇ ਨਾਲ। ਬਾਕੀ ਉੱਪਰ ਟਾਇਲਟ ਵੀ ਦੇਖ ਸਕਦੇ ਹੋ ਕਿੱਦਾਂ ਪੁਰਾਣੀ ਲੱਗੀ ਹੋਈ ਹੈ। ਦੇਖੋ ਮਿਹਨਤ ਕਿੰਨੀ ਲੱਗੀ ਹੋਣੀ ਹੈ ਨਾ, ਸੋਚ ਨਹੀਂ ਸਕਦੇ ਆਪਾਂ, ਕਹਿਣਾ ਹੀ ਆ ਵੀ ਲੱਗੀ ਹੋਈ ਕਿੰਨੀ ਵਧੀਆ ਲੱਗਦੀ ਆ ਤੇ ਮਿਹਨਤ ਬਹੁਤ ਹੋਈ ਹੋਣੀ ਆ। ਤੇ ਇੱਧਰ ਰੋਸ਼ਨਦਾਨ ਵੀ ਦੇਖ ਸਕਦੇ ਹੋ ਕਿੰਨੇ ਵਧੀਆ ਪੁਰਾਣੇ ਟਾਈਮ ਦੇ ਮਤਲਬ ਬਣੇ ਹੋਏ ਆ ਇਹ। ਯਾਰ ਮੈਨੂੰ ਇੱਕ ਆਹ ਬਹੁਤ ਚੀਜ਼ ਵਧੀਆ ਲੱਗੀ ਯਾਰ, ਆਹ ਥੱਲੇ ਟਾਇਲਿੰਗ ਹੈ ਨਾ, ਉੱਧਰ ਹੋਰ ਸੀਗੀ ਟਾਇਲ ਤੇ ਇੱਧਰ ਹੋਰ ਆ। ਤੇ ਉਹ ਗੇਟ ਆ ਸਰਾਂ ਦਾ, ਨੂਰਮਹਿਲ ਦੀ ਮੋਰੀ ਦਾ ਗੇਟ ਆ ਉਹ। ਤੇ ਆ ਇੱਧਰ ਬੈਠਣ ਨੂੰ ਵੀ ਬਣਾਇਆ ਹੋਇਆ ਆ। ਮਤਲਬ ਹਲੇ ਤਾਂ ਧੁੱਪ ਆ, 6-7 ਵਜੇ ਮਤਲਬ ਮੌਸਮ ਠੀਕ ਹੋ ਜਾਣਾ ਆ। ਬਾਕੀ ਯਾਰ ਇੱਧਰ ਲਾਈਟਿੰਗ ਦਾ ਹੈ ਨਹੀਂ, ਮਤਲਬ ਲਾਈਟਾਂ ਹੈ ਨਹੀਂ ਗੀਆਂ ਇੱਥੇ, ਤੇ ਰਾਤ ਨੂੰ ਤਾਂ ਮੈਨੂੰ ਲੱਗਦਾ ਮੁਸ਼ਕਲ ਹੀ ਹੋਣਾ ਆ। ਹਰੇਕ ਕਮਰੇ ਦੇ ਨਾਲ ਹੀ ਹੈ ਨਾ ਆ ਬਣਾਏ ਹੋਏ ਆ ਚਾਰ ਖਾਨੇ, ਚਾਰ ਖਾਨੇ ਇੱਧਰ, ਚਾਰ ਖਾਨੇ ਇੱਧਰ ਤੇ ਇੱਕ ਰੋਸ਼ਨਦਾਨ, ਮਤਲਬ ਸਾਰੇ ਕਮਰਿਆਂ ਦੇ ਮੂਹਰੇ ਇੱਦਾਂ ਹੀ ਬਣਾਇਆ ਹੋਇਆ ਇਹਨਾਂ ਨੇ। ਤੇ ਨੂਰਮਹਿਲ ਦੀ ਮੋਰੀ ਆ ਆ, ਜਿਹਦੇ ਨਾਲ ਦੇ ਨਾਲ ਜਾਣਿਆ ਜਾਂਦਾ ਨੂਰਮਹਿਲ। ਤੇ ਇਹਦੇ ਅੰਦਰ ਸੁਰੰਗ ਜਾਂਦੀ ਆ, ਜਿੱਥੇ ਰਾਜਾ ਮਹਾਰਾਜੇ ਇੱਥੋਂ ਥਾਣੀ ਜਾਂਦੇ ਹੁੰਦੇ ਸੀਗੇ। ਤੇ ਇੱਥੋਂ ਥਾਣੀ ਮੋਰੀ ਜਾਂਦੀ ਸੀਗੀ, ਹੁਣ ਤਾਂ ਬੰਦ ਹੋ ਗਈ ਆ। ਸਿੱਧੀ ਜਿਹੜੀ ਮੋਰੀ ਸੀਗੀ ਹੈ ਨਾ, ਉਹ ਨਕੋਦਰ ਜਾ ਕੇ ਨਿਕਲਦੀ ਸੀ ਸਿੱਧੀ। ਮਤਲਬ ਇੱਥੋਂ ਨੂਰਮਹਿਲ ਤੋਂ ਸ਼ੁਰੂ ਹੋ ਕੇ ਸਿੱਧੀ ਮੋਰੀ ਜਾਂਦੀ ਹੁੰਦੀ ਸੀਗੀ ਨਕੋਦਰ। ਦੇਖ ਸਕਦੇ ਹੋ, ਹੁਣ ਤਾਂ ਮੋਰੀ ਬੰਦ ਹੋ ਗਈ ਆ। ਆ ਵੀ ਦੇਖ ਸਕਦੇ ਹੋ ਕਿੱਦਾਂ ਇੱਟਾਂ ਲੱਗੀਆਂ ਹੋਈਆਂ ਆ ਸਾਈਡ ਤੇ, ਤੇ ਆ ਕਮਰੇ ਢਾਏ ਹੋਏ ਆ ਇਹਨਾਂ ਨੇ। ਦੇਖ ਸਕਦੇ ਹੋ ਇੱਥੇ ਵੀ ਪਹਿਲਾਂ ਕਮਰੇ ਹੁੰਦੇ ਸੀਗੇ, ਇਹ ਢਾਏ ਹੋਏ ਆ। ਇੱਕ ਉੱਧਰ ਵੀ ਕਮਰਾ ਹੀ ਲੱਗਦਾ ਆ, ਤੇ ਉਹ ਵੀ ਦੇਖਦੇ ਆ ਆਪਾਂ ਜਾ ਕੇ। ਇੱਟਾਂ ਵੀ ਦੇਖ ਸਕਦੇ ਹੋ, ਟਾਇਲਟ ਲੱਗਦੀ ਮੈਨੂੰ ਆਹ ਵਾਲੀ ਤਾਂ, ਹਾਂਜੀ ਟਾਇਲਟ ਹੀ ਆ। ਤੇ ਇਹ ਕਮਰੇ ਢਾਏ ਹੋਏ ਆ ਤੇ ਹਰੇਕ ਕਮਰੇ ਦੇ ਉੱਤੇ ਆਹ ਇੱਕ ਯਾਦਗਿਰੀ ਜਿਹੀ ਮੈਨੂੰ ਲੱਗਦਾ ਬਣਾਈ ਹੋਈ ਆ ਵੀ ਕਮਰੇ ਢਾਏ ਹੋਏ ਆ, ਪਤਾ ਲੱਗੇ। ਸਾਰਿਆਂ ਦੇ ਉੱਪਰ ਮਤਲਬ ਇੱਦਾਂ ਇਹਨਾਂ ਨੇ ਬਣਾਇਆ ਹੋਇਆ ਆ। ਸਰਾਂ ਤਾਂ ਕਾਫੀ ਵੱਡੀ ਆ ਨੂਰਮਹਿਲ ਦੀ ਮੋਰੀ ਤਾਂ, ਦੇਖ ਸਕਦੇ ਹੋ ਕਾਫੀ ਲੰਬੀ ਆ। ਤੇ ਬਾਕੀ ਇੱਥੇ ਇਤਿਹਾਸਿਕ ਚੀਜ਼ਾਂ ਹੀ ਮਤਲਬ ਬਣਾਈਆਂ ਨਹੀਂ ਗਈਆਂ, ਮਤਲਬ ਇਹ ਇੱਕ ਯਾਦਗਿਰੀ ਜਿਹੀ ਬਣਾਈ ਗਈ ਆ, ਨੂਰ ਜਹਾਨ ਦੇ ਜਨਮ ਦੀ ਯਾਦਗਿਰੀ ਜਿਹੀ ਆ ਬਸ, ਵੀ ਉੱਥੇ ਉਹਦਾ ਜਨਮ ਹੋਇਆ ਸੀਗਾ। ਆ ਖਾਨੇ ਦੇਖ ਸਕਦੇ ਹੋ ਕਿੱਦਾਂ ਬਣਾਏ ਹੋਏ ਆ ਇਹਨਾਂ ਨੇ, ਹਨਾ। ਮੈਨੂੰ ਲੱਗਦਾ ਇੱਥੇ ਕਮਰੇ ਹੁੰਦੇ ਸੀਗੇ ਪਹਿਲਾਂ, ਹਾਂਜੀ ਕਮਰੇ ਹੁੰਦੇ ਸੀਗੇ, ਤਾਂ ਕਰਕੇ ਕਮਰਿਆਂ ਦੇ ਅੰਦਰ ਖਾਨੇ ਜਿਹੇ ਬਣਾਏ ਹੋਏ ਆ। ਜਿੱਦਾਂ ਉਹ ਪਰੇ ਕਮਰਿਆਂ ਦੇ ਇੱਥੇ ਖਾਨੇ ਜਿਹੇ ਬਣਾਏ ਸੀਗੇ ਹਨਾ, ਇਹ ਕਮਰੇ ਹੁੰਦੇ ਸੀ, ਹੁਣ ਕਮਰੇ ਢਾਏ ਹੋਏ ਇਹਨਾਂ ਨੇ। ਤੇ ਇੱਧਰ ਉੱਪਰ ਪੌੜੀਆਂ ਜਾਂਦੀਆਂ ਆ ਤੇ ਉਹ ਤਾਂ ਜਿੰਦੇ ਲੱਗੇ ਹੋਏ ਬੰਦ ਆ। ਦੇਖ ਸਕਦੇ ਹੋ ਇੱਧਰ ਵੀ ਕਮਰੇ ਹੀ ਆ, ਮਹਿਲ ਸਰਾਂ ਦੇਖ ਸਕਦੇ ਹੋ, ਅੰਦਰ ਬੋਰਡ ਵੀ ਲੱਗਾ ਹੈ, ਨੂਰ ਮਹਿਲ ਸਰਾਂ, ਨੂਰ ਮਹਿਲ ਸਰਾਂ।
ਤੇ ਇੱਧਰ ਵੀ ਕਮਰੇ ਆ ਤੇ ਇਹ ਵੀ ਕਮਰੇ ਇਹਨਾਂ ਨੇ ਮਤਲਬ ਢਾਏ ਹੋਏ ਆ ਸਾਰੇ। ਮਤਲਬ ਇਹ ਅੱਜ ਤੋਂ 400 ਸਾਲ ਪੁਰਾਣਾ ਸਰਾਂ ਆ। 400 ਸਾਲ ਥੋੜ੍ਹੇ ਨਹੀਂ ਹੁੰਦੇ, ਕਹਿਣਾ ਹੀ ਆ। ਤੇ ਬਾਕੀ ਮੈਂ ਇੱਥੇ ਆਇਆ ਤਾਂ ਉੱਦਾਂ ਪਹਿਲੀ ਵਾਰੀ ਆ। ਮੈਂ ਹਰੇਕ ਵਾਰੀ ਕਹਿੰਦਾ ਵੀ ਆਊਂਗਾ, ਜਾਊਂਗਾ, ਬਲੌਗ ਆਪਾਂ ਪਾਵਾਂਗੇ, ਉੱਥੇ ਵੀ ਦੱਸਾਂਗੇ ਤੁਹਾਨੂੰ ਵੀ ਕਿਹਦੀ ਯਾਦਗਿਰੀ ਲਈ ਬਣਾਇਆ ਗਿਆ ਆ ਤੇ ਕਿੱਦਾਂ ਬਣਾਇਆ ਗਿਆ ਆ, ਮਤਲਬ ਕਿੰਨੇ ਸਾਲ ਹੋ ਗਏ ਆ ਬਣਾਇਆ ਨੂੰ। ਤੇ ਅੱਜ ਆਏ ਆ, ਚਲੋ ਆ ਟਾਈਮ ਸੀਗਾ, ਅੱਜ ਵੀ ਫਿਲੌਰ ਆਏ ਸੀਗੇ ਤੇ ਇਸ ਕਰਕੇ ਆ ਸੋਚਿਆ ਕਿ ਆਪਾਂ ਜਾ ਕੇ ਆਈਏ ਜ਼ਰੂਰ, ਦਿਖਾਈਏ ਤੁਹਾਨੂੰ ਬਲੌਗ ਦੇ ਵਿੱਚ ਵੀ ਕਿੱਦਾਂ ਦਾ ਸਰਾਂ ਜਾਂ ਮੋਰੀ ਬਣੀ ਹੋਈ ਆ। ਬਾਕੀ ਆਹ ਚੀਜ਼ ਦੇਖੋ ਕਿੰਨੀ ਵਧੀਆ ਬਣੀ ਹੋਈ ਆ, ਦੇਖ ਸਕਦੇ ਹੋ। ਇੱਥੇ ਹੈ ਨਾ ਅੰਦਰ, ਇੱਥੇ ਪੌੜੀ ਲੱਗੀ ਹੋਵੇ, ਉੱਪਰ ਜਾਣ ਨਾਲ ਨਾ ਵਧੀਆ ਮਜ਼ਾ ਹੀ ਆਵੇ ਉੱਥੇ ਫੋਟੋ ਸ਼ੂਟ ਕਰਨ ਦਾ। ਬਾਕੀ ਉੱਥੇ ਉਹਨਾਂ ਨੇ ਲਿਖਿਆ ਤਾਂ ਸੀਗਾ ਵੀ ਫੋਟੋ ਸ਼ੂਟ ਕਰਨਾ ਮਨ੍ਹਾ ਹੈ, ਪਰ ਫੇਰ ਵੀ ਆਪਾਂ ਪੁੱਛ ਕੇ ਜ਼ਰੂਰ ਬਲੌਗ ਬਣਾਇਆ, ਤੁਹਾਡੇ ਨਾਲ ਸਾਂਝਾ ਕੀਤਾ ਆ। ਤੇ ਇੱਧਰ ਵੀ ਮੈਨੂੰ ਲੱਗਦਾ ਕਮਰਾ ਜਿਹਾ ਲੱਗਦਾ ਆ, ਦੇਖਦੇ ਆ 2 ਮਿੰਟ। ਹਾਂ, ਇਹ ਵੀ ਕਮਰਾ ਜਿਹਾ ਹੀ ਆ, ਮੈਨੂੰ ਲੱਗਦਾ ਢਾਹ ਦਿੱਤਾ ਇਹਨਾਂ ਨੇ। ਦੇਖ ਸਕਦੇ ਹੋ ਉੱਪਰ ਕੋਈ ਛੱਤ ਨਹੀਂ, ਮਤਲਬ ਖੁੱਲ੍ਹਾ ਹੀ ਆ ਉੱਪਰੋਂ ਵੀ। ਇਹ ਵੀ ਇੱਕ ਕਿਸਮ ਦਾ ਕਮਰਾ ਹੀ ਆ। ਬਾਕੀ ਸਾਰੇ ਪਾਸੇ ਹੈ ਨਾ ਕਮਰਿਆਂ ਦੇ ਮੂਹਰੇ ਜਾਂ ਬੈਕ ਸਾਈਡ ਸਾਰੇ ਪਾਸੇ ਨਾ ਆਹ ਚਾਰ ਬਾਕਸ ਬਣੇ ਹੀ ਬਣੇ ਆ। ਇਹ ਤਾਂ ਚਲੋ ਪਤਾ ਨਹੀਂ ਇਹਨਾਂ ਨੂੰ ਜਦੋਂ ਪੁਰਾਣੇ ਹੁੰਦੇ ਸੀਗੇ ਵੀ ਕਾਹਦੇ ਲਈ ਵਾਸਤੇ ਬਣਾਇਆ ਆ। ਦੇਖ ਸਕਦੇ ਹੋ ਇੱਧਰ ਵੀ ਆ ਰਸਤਾ, ਮੋਰੀ ਜਿਹੀ ਜਾਂਦੀ ਆ, ਦੇਖ ਸਕਦੇ ਹੋ। ਤੇ ਦੋ ਗੇਟ ਲੱਗਦੇ ਆ, ਇੱਕ ਗੇਟ ਇੱਧਰ ਨੂੰ ਆ ਨੂਰਮਹਿਲ ਦੇ ਅੰਦਰ, ਮਤਲਬ ਨੂਰਮਹਿਲ ਦੀ ਫਿਰਨੀ ਵੱਲ ਨੂੰ ਲੱਗਦਾ ਆ, ਤੇ ਇੱਕ ਗੇਟ ਇੱਧਰੋਂ ਲੱਗਦਾ ਆ ਜਿੱਧਰੋਂ ਆਪਾਂ ਆਏ ਹੀ ਆ। ਬਾਕੀ ਧੁੱਪ ਵੀ ਹਲੇ ਥੋੜ੍ਹੀ ਥੋੜ੍ਹੀ ਲੱਗਣ ਡਈ, ਗਰਮੀ ਵੀ। ਤੇ ਤੁਹਾਡੇ ਨਾਲ ਬਲੌਗ ਮੈਂ ਕਿਹਾ ਚਲੋ ਟਾਈਮ ਸੀਗੇ ਘੰਟਾ 2 ਘੰਟੇ ਤੇ ਬਲੌਗ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਆ। ਮਤਲਬ ਕਮਰੇ ਹੀ ਬਣੇ ਹੋਏ ਆ, ਇੱਕ ਯਾਦਗਿਰੀ ਜਿਹੀ ਬਣੀ ਹੋਈ ਆ ਕਿ ਵੀ ਇੱਥੇ ਰਹਿੰਦੇ ਸੀਗੇ, ਯਾਦਗਿਰੀ ਲਈ ਬਣਾਇਆ ਗਿਆ ਆ। ਤੇ ਜਿੱਦਾਂ ਕਿਲ੍ਹੇ ਟਾਈਪ ਹੀ ਬਣਾਇਆ ਗਿਆ ਵਧੀਆ। ਬਾਕੀ ਇੱਧਰ ਟਾਇਲ ਇੱਟ ਲੱਗੀ ਹੋਈ, ਲਾਈ ਹੋਈ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਮਤਲਬ ਜਿੱਦਾਂ ਆਮ ਹੁਣ ਆਉਂਦੀਆਂ ਹੀ ਇੱਟਾਂ, ਪਲਾਸਟਰ ਕੀਤਾ ਹੋਇਆ ਆ। ਇਹ ਵੀ ਆਪਾਂ ਦੇਖਦੇ ਹਾਂ ਕੀ ਚੀਜ਼ ਆ। ਲੋ ਵੀ, ਇਹ ਵੀ ਮੈਨੂੰ ਲੱਗਦਾ, ਮੈਨੂੰ ਮੋਰੀ ਜਿਹੀ ਲੱਗਦੀ, ਕਮਰਾ ਹੀ ਲੱਗਦਾ ਇੱਕ ਕਿਸਮ ਦਾ, ਮਤਲਬ ਇਹ ਵੀ ਪੁਰਾਣਾ ਹੀ ਆ ਸਾਰਾ। ਜਿੰਨਾ ਵੀ ਕਿਲ੍ਹਾ ਜਾਂ ਮੋਰੀ ਹੈ ਨਾ, ਇਹ ਸਾਰੇ ਪੁਰਾਣਾ ਹੀ ਟਾਈਪ ਬਣਿਆ ਹੋਇਆ, ਯਾਦਗਿਰੀ ਬਣਾਈ ਹੋਈ ਆ ਵੀ ਇੱਥੇ ਜਹਾਂਗੀਰ ਨੂਰ ਜਹਾਨ ਦੇ ਕਹਿਣ ਤੇ ਜਨਮ ਦਿਨ ਦੇ ਯਾਦਗਿਰੀ ਲਈ ਬਣਾਇਆ ਗਿਆ ਆ, 400 ਸਾਲ ਪੁਰਾਣਾ। ਪੌੜੀਆਂ ਤੇ ਵੀ ਦੇਖ ਸਕਦੇ ਹੋ ਟਾਇਲ ਇੱਟ ਲਾਈ ਹੋਈ ਆ ਇਹਨਾਂ ਨੇ। ਦੇਖ ਲਓ ਇੰਨੀ ਮਿਹਨਤ ਕੀਤੀ ਹੋਈ ਆ, ਪੌੜੀਆਂ ਤੇ ਵੀ ਟਾਇਲ ਇੱਟ, ਸਾਰੇ ਪਾਸੇ ਟਾਇਲ ਇੱਟ ਆ। ਬਾਕੀ ਇਹ ਆਹੀ ਆ ਜਿਹਦੇ, ਇਹ ਤਾਂ ਮਤਲਬ ਪਿੱਛੇ ਦੇ ਬਣਿਆ ਹੋਇਆ, ਇੱਥੇ ਮੈਨੂੰ ਲੱਗਦਾ ਥੱਲੇ ਟਾਇਲ ਇੱਟ ਹੀ ਹੋਣੀ ਜਿਹਦੇ ਉੱਤੇ ਪਲਾਸਟਰ ਕੀਤਾ ਆ। ਸਾਰੇ ਪਾਸੇ ਟਾਇਲ ਇੱਟ ਲੱਗੀ ਹੋਈ, ਦੇਖੋ ਕਿੰਨੀ ਮਿਹਨਤ ਲੱਗੀ ਹੋਊਗੀ। ਇੱਧਰ ਖੂਹ ਵੀ ਬਣਿਆ ਹੋਇਆ, ਦੇਖ ਸਕਦੇ ਹੋ, ਤੇ ਕੈਮਰੇ ਦੇ ਵਿੱਚ ਨਹੀਂ ਦਿਖਦਾ ਹੁਣ।
ਇਹ ਮਸਜਿਦ ਕਹਿੰਦੇ ਆ ਇਹਨੂੰ, ਤੇ ਇੱਥੋਂ ਬੰਦਾ ਆਇਆ ਤੇ ਉਹਨੂੰ ਪੁੱਛਿਆ ਤੇ ਮਸਜਿਦ ਆ। ਤੇ ਪਹਿਲੋਂ ਬਲੌਗ ਦੇ ਵਿੱਚ ਨਹੀਂ ਪਤਾ ਸੀਗਾ ਮੈਨੂੰ ਕੀ, ਪਹਿਲੀ ਵਾਰ ਆਇਆ ਤਾਂ ਕਰਕੇ। ਮਸਜਿਦ ਬਣੀ ਹੋਈ ਆ। ਤੇ ਨੂਰਮਹਿਲ ਦੀ ਮੋਰੀ ਦੀਆਂ ਨਾ ਬਾਕੀ ਖਾਸ ਚੀਜ਼ ਤਾਂ ਕੋਈ ਲੱਭੀ ਨਹੀਂ, ਜਿੱਦਾਂ ਮੈਂ ਕਿਹਾ ਕੋਈ ਇਤਿਹਾਸਕ ਚੀਜ਼ਾਂ ਵੀ ਹੋਊਗੀਆਂ। ਬਸ ਇੱਧਰ ਇੱਧਰ ਕਮਰੇ ਕੁਮਰੇ ਬਣੇ ਹੋਏ ਆ ਵੀ ਇੱਥੇ ਆਏ ਸੀਗੇ, ਰਹਿੰਦੇ ਸੀਗੇ, ਤਾਂ ਕਰਕੇ ਮੈਂ ਕਿਹਾ ਚਲੋ ਬਾਕੀ ਠੀਕ ਹੀ ਆ, ਮਤਲਬ ਯਾਦਗਿਰੀ ਲਈ ਵਧੀਆ ਬਣਿਆ ਹੋਇਆ ਆ। ਇਹ ਵੀ ਬਹੁਤ ਵੱਡੀ ਗੱਲ ਆ ਕਿ ਮਿਹਨਤ ਆ ਲੱਗੀ ਹੋਈ, ਬਣਵਾਇਆ ਕਿੱਦਾਂ ਬਣਾਇਆ, ਬਹੁਤ ਮਿਹਨਤ ਲੱਗੀ ਹੋਈ ਆ। ਬਾਕੀ ਬਸ ਸਾਰਾ ਆਪਾਂ ਘੁੰਮ ਲਿਆ ਆ ਤੇ ਇੰਨਾ ਕੁ ਇੱਧਰ ਰਹਿ ਗਿਆ ਆ ਤੇ ਹੁਣ ਜਾਂਦੇ ਪਏ ਆ ਵਾਪਸੀ ਗੇਟ ਵੱਲ। ਦੇਖ ਸਕਦੇ ਹੋ ਗੇਟ ਆ ਆਪਣਾ। ਤੇ ਦੋ ਤਿੰਨ ਥੰਬਨੇਲ ਦੇ ਸ਼ਾਟ ਲੈ ਕੇ ਤੇ ਆਪਾਂ ਚੱਲ ਜਾਣਾ ਵਾਪਸੀ ਘਰ। ਇੱਧਰ ਵੀ ਕਮਰੇ ਹੀ ਬਣਾਏ ਹੋਏ ਆ, ਮਤਲਬ ਇੱਥੋਂ ਸ਼ੁਰੂ ਹੋ ਕੇ ਸਾਰੇ ਤੌਰ ਤੇ ਕਮਰੇ ਹੀ ਕਮਰੇ ਆ। ਦੇਖ ਸਕਦੇ ਹੋ ਕਿੰਨੇ ਕਮਰੇ ਆ। ਚੱਲੇ ਆ ਵਾਪਸੀ। ਵਧੀਆ ਸੀਗੀ ਯਾਰ, ਵਧੀਆ ਲੱਗਾ ਦੇਖ ਕੇ, ਯਾਦਗਿਰੀ ਲਈ ਵਧੀਆ ਬਣਿਆ ਹੋਇਆ ਆ ਇਹ ਸਰਾਂ। ਲੋ ਵੀ ਬਾਕੀ ਦੇਖ ਲਈ ਆਪਾਂ ਨੂਰਮਹਿਲ ਦੀ ਮੋਰੀ ਤੇ ਨੂਰਮਹਿਲ ਦੀ ਸਰਾਂ, ਤੇ ਵਧੀਆ ਸੀਗੀ, ਜਿੱਦਾਂ ਮਤਲਬ ਯਾਦਗਿਰੀ ਲਈ ਬਣਾਇਆ ਹੋਇਆ, ਨੂਰ ਜਹਾਨ ਦੇ ਜਨਮ ਦਿਨ ਦੀ ਯਾਦਗਿਰੀ ਲਈ ਬਣਾਇਆ ਹੋਇਆ ਆ। ਇਹ 1618 ਤੋਂ 1621 ਦੀ, ਮਤਲਬ 21 ਚ ਬਣ ਗਿਆ ਸੀਗਾ। 1618 ਈਸਵੀ ਵਿੱਚ ਬਣਾਉਣ ਲੱਗੇ ਸੀ ਤੇ 1621 ਵਿੱਚ ਬਣ ਗਿਆ ਸੀਗਾ। ਤੇ ਵਧੀਆ ਸੀਗਾ, ਚਲੋ ਯਾਦਗਿਰੀ ਲਈ ਵਧੀਆ ਬਣਾਇਆ ਹੋਇਆ ਆ। ਫਿਲਹਾਲ ਘਰੇ ਜਾਂਦੇ ਆ, ਬਣੇ ਰਹੋ ਬਲੌਗ ਦੇ ਨਾਲ, ਚੱਲਦੇ ਆ। ਆਪਾਂ ਜਲੰਧਰ ਵਾਲਾ ਰੋਡ ਪੈ ਗਏ ਆ ਤੇ ਆਪਾਂ ਉੱਦਾਂ ਜਾਣਾ ਹੈ ਜੰਡਿਆਲੇ ਦੇ ਨਾਲ ਪਿੰਡ ਹੈ ਆਪਣਾ ਧਾਲੀਵਾਲ, ਤੇ ਇਹ ਜਲੰਧਰ ਨੂੰ ਜਾਂਦਾ ਰੋਡ। ਜੰਡਿਆਲੇ ਪਹੁੰਚ ਗਏ ਆ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਧਾਲੀਵਾਲ ਬੇਕਰੀ, ਧਾਲੀਵਾਲ ਵਾਲਿਆਂ ਦੀ, ਤੇ ਧਾਲੀਵਾਲ ਵਾਲੇ ਰੋਡ ਤੇ ਪੈ ਚੁੱਕੇ ਆ। ਬਾਕੀ ਬਣੇ ਰਹੋ ਬਲੌਗ ਦੇ ਨਾਲ ਤੇ ਆਪਾਂ ਕਰਦੇ ਆ ਐਂਡ ਬਲੌਗ ਦਾ ਘਰ ਜਾ ਕੇ। ਪਿੰਡ ਐਂਟਰ ਕਰ ਚੁੱਕੇ ਆ ਆਪਾਂ ਤੇ ਟਾਈਮ ਵੀ ਦੇਖ ਸਕਦੇ ਹੋ, 5 ਵੱਜ ਕੇ 36 ਮਿੰਟ ਹੋ ਗਏ ਆ ਤੇ ਸਵੇਰੇ ਤੁਰੇ ਸੀ ਆਪਾਂ 11 ਵਜੇ। ਉਹ ਵੀ ਪਹੁੰਚ ਚੁੱਕੇ ਆ ਘਰ ਤੇ ਨੂਰਮਹਿਲ ਤੋਂ ਆਉਣ ਨੂੰ ਆਪਣਾ ਟਾਈਮ ਲੱਗ ਗਿਆ, ਅੱਧਾ ਪੌਣਾ ਘੰਟਾ ਲੱਗ ਗਿਆ ਆਉਣ ਨੂੰ। ਤੇ ਇਹ ਵਾਲਾ ਬਲੌਗ ਕਿੱਦਾਂ ਲੱਗਾ, ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਜਰੂਰ ਦੱਸਿਓ। ਤੇ ਉੱਦਾਂ ਵੀ ਬਲੌਗ ਸਾਂਝਾ ਮੈਂ ਕਿਹਾ ਤੁਹਾਨੂੰ ਜਰੂਰ ਕਰਾਂਗੇ। ਤੇ ਅੱਜ ਆਪਾਂ ਬਲੌਗ ਪਾਇਆ ਹੈ ਨੂਰਮਹਿਲ ਦੀ ਮੋਰੀ ਦਾ। ਤੇ ਜਿਹੜੇ ਜਿਹੜੇ ਬੰਦੇ ਮੇਰਾ ਬਲੌਗ ਦੇਖਦੇ ਆ, ਉਹ ਤਹਿ ਦਿਲੋਂ ਧੰਨਵਾਦ ਆ। ਜਿਹੜੇ ਨਵੇਂ ਬੰਦੇ ਬਲੌਗ ਦੇਖਦੇ ਆ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਇੱਦਾਂ ਦੇ ਬਲੌਗ ਜਾਂ ਵੀਡੀਓ ਆਉਂਦੇ ਰਿਹਾ ਕਰੂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।